ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਪਿੰਡ ਚੰਨੋ ਦੇ ਵਿੱਚ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਅੱਜ ਸਟੇਡੀਅਮ ਦੇ ਬਣਨ ਦੇ ਲਈ ਨੀਂਹ ਪੱਥਰ ਰੱਖਿਆ ਗਿਆ। ਤਸਵੀਰਾਂ ਵੀ ਦੇਖ ਸਕਦੇ ਹੋ, ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਪਹੁੰਚੇ ਹਨ। ਵਿਸ਼ੇਸ਼ ਤੌਰ ਤੇ ਜਿੱਥੇ ਉਹਨਾਂ ਦਾ ਪਿੰਡਾਂ ਦੀਆਂ ਪੰਚਾਇਤਾਂ ਅਤੇ ਚੰਨੋ ਵਾਸੀਆਂ ਵੱਲੋਂ, ਪਿੰਡ ਵਾਸੀਆਂ ਵੱਲੋਂ ਭਰਵਾਂ ਸਵਾਗਤ ਕੀਤੇ ਜਾ ਰਹੇ ਹਨ, ਜਿਸ ਮੌਕੇ ਤੇ ਕਾਲਾ ਝਾੜ ਦੇ ਸਰਪੰਚ ਜਗਪਾਲ ਸਿੰਘ ਅਤੇ ਫੰਮਰਵਾਲ ਦੇ ਸਰਪੰਚ ਸੁਖਚੈਨ ਸਿੰਘ ਅਤੇ ਉਹਨਾਂ ਦੇ ਨਾਲ ਜ਼ਿਲ੍ਹਾ ਸੰਗਠਨ ਦੇ ਬਣੇ ਗੁਰਪ੍ਰੀਤ ਸਿੰਘ ਸਰਪੰਚ ਚੰਨੋ ਅਤੇ ਉਹਨਾਂ ਦੇ ਨਾਲ ਮਾਰਕੀਟ ਕਮੇਟੀ ਦੇ ਚੇਅਰਮੈਨ ਜਗਸੀਰ ਸਿੰਘ ਜੱਗਾ ਝਨੇੜੀ ਖੜੇ ਨਜ਼ਰ ਆ ਰਹੇ ਹਨ ਅਤੇ ਉਹਨਾਂ ਮੌਕੇ ਉਹਨਾਂ ਦੇ ਨਾਲ ਜ਼ਿਲ੍ਹਾ ਪੰਚਾਇਤ ਯੂਨੀਅਨ ਦੇ ਵਾਈਸ ਪ੍ਰਧਾਨ ਜਸਪਾਲ ਸਿੰਘ ਮੱਟਰਾ ਅਤੇ ਹੋਰ ਪਿੰਡ ਵਾਸੀ ਖੜੇ ਨਜ਼ਰ ਆ ਰਹੇ ਹਨ, ਜਿੱਥੇ ਉਹਨਾਂ ਵੱਲੋਂ ਸਟੇਡੀਅਮ ਨੂੰ ਲੈ ਕੇ ਗੱਲਾਂ ਬਾਤਾਂ ਕੀਤੀਆਂ ਜਾ ਰਹੀਆਂ ਹਨ ਅਤੇ ਇਸ ਮੌਕੇ ਤੇ ਉਹਨਾਂ ਵੱਲੋਂ ਸਟੇਡੀਅਮ ਨੂੰ ਕਿਹਾ ਵੀ ਜਲਦੀ ਤੋਂ ਜਲਦੀ ਬਣਾਇਆ ਜਾਵੇਗਾ ਅਤੇ ਕੁਝ ਕਲੱਬ ਦੀਆਂ ਮੰਗਾਂ ਸਨ, ਜਿਵੇਂ ਨੈੱਟ ਨੂੰ ਲੈ ਕੇ ਜਾਂ ਹੋਰ, ਉਹਨਾਂ ਬਾਰੇ ਕਿਹਾ ਵੀ ਜਲਦੀ ਵਿਚਾਰ ਕੀਤੇ ਜਾਣਗੇ ਅਤੇ ਕੋਚਾਂ ਨੂੰ ਲੈ ਕੇ ਵੀ ਜਦੋਂ ਮੀਡੀਆ ਨੇ ਸਵਾਲ ਕੀਤੇ ਤਾਂ ਉਹਨਾਂ ਨੇ ਇਸ ਸੰਬੰਧੀ ਵੀ ਕੀ ਕਹਿੰਦੇ ਨਜ਼ਰ ਆਏ, ਆਓ ਤੁਹਾਨੂੰ ਸੁਣਾਉਂਦੇ ਹਾਂ। ਤੇ ਜਿੱਥੇ ਪਿੰਡਾਂ ਦੇ ਵਿੱਚ ਵੱਖੋ ਵੱਖ ਸਟੇਡੀਅਮ ਬਣਾਏ ਜਾ ਰਹੇ ਹਨ, ਉੱਥੇ ਇਸ ਦੇ ਨਾਲ ਦੇਖੋ ਆਉਣ ਵਾਲੇ ਟਾਈਮਾਂ ਦੇ ਵਿੱਚ ਕਿੰਨਾ ਕੁ ਫਾਇਦਾ ਹੁੰਦਾ ਹੈ, ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਇਹ ਸਟੇਡੀਅਮ ਬਣ ਜਾਂਦੇ ਹਨ, ਜਦੋਂ ਰੱਖ ਰਖਾਓ ਦੇ ਹੋਰ ਕੰਮਾਂ ਦੇ ਲਈ ਦੇਖਦੇ ਰਹਿੰਦੇ ਕਿ ਉਹਨਾਂ ਦੇ ਬਹੁਤ ਹਾਲਾਤ ਖਤਰਾ ਤੋਂ ਬਾਹਰ ਹੋ ਜਾਂਦੇ ਹਨ, ਕਿਉਂਕਿ ਉੱਥੇ ਆਮ ਵੱਡੀ ਪੱਧਰ 'ਤੇ ਨੁਕਸਾਨ ਵੀ ਹੋਣ ਲੱਗ ਜਾਂਦੇ ਹਨ। ਪਰ ਦੇਖਦੇ ਹਾਂ ਕਿ ਸਰਕਾਰ ਵੱਲੋਂ ਜਿਹੜੇ ਸਟੇਡੀਅਮ ਬਣਾਏ ਜਾ ਰਹੇ ਹਨ, ਉਹਨਾਂ ਨਾਲ ਕਿੰਨਾ ਕੁ ਨੌਜਵਾਨਾਂ ਨੂੰ ਅਤੇ ਆਮ ਲੋਕਾਂ ਨੂੰ ਫਾਇਦਾ ਹੁੰਦਾ ਹੈ, ਕਿਉਂਕਿ ਜਿੱਥੇ ਉਹਦੇ ਵਿੱਚ ਸੈਰ ਕਰਨ ਦੇ ਲਈ ਹੋਰ ਚੀਜ਼ਾਂ ਦੇ ਵੀ ਬੜੇ ਪ੍ਰਬੰਧ ਹੋ ਜਾਂਦੇ ਹਨ, ਪ੍ਰਬੰਧ ਹੁੰਦੇ ਹਨ, ਕਿਉਂਕਿ ਜਿੱਥੇ ਕਿਹਾ ਜਾ ਰਿਹਾ ਵੀ ਬਹੁਤ ਇਸ ਵਾਰ ਕੋਚ ਪਹੁੰਚੇ ਜਾ ਰਹੇ ਹਨ, ਜਿਸ ਦੇ ਨਾਲ ਬੱਚਿਆਂ ਨੂੰ ਜਿਵੇਂ ਕਬੱਡੀ, ਹਾਕੀ ਅਤੇ ਹੋਰ ਸਟੇਡੀਅਮ ਇਹਦੇ ਵਿੱਚ ਬਣਨਗੇ, ਜਿਸ ਦੇ ਨਾਲ ਨੌਜਵਾਨ ਚੰਨੋ ਨੂੰ ਵੀ ਬਹੁਤ ਵੱਡਾ ਲਾਭ ਹੋਵੇਗਾ, ਕਿਉਂਕਿ ਨਾਲ ਲੱਗਦੇ ਪਿੰਡਾਂ ਦੇ ਨੌਜਵਾਨ ਵੀ ਜਾ ਕੇ ਉੱਥੇ ਪ੍ਰੈਕਟਿਸ ਕਰ ਸਕਦੇ ਹਨ, ਜਿਸ ਦੇ ਨਾਲ ਬਹੁਤ ਵੱਡਾ ਫਾਇਦਾ ਹੋਵੇਗਾ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਸਟੇਡੀਅਮ ਦੀ ਨੀਂਹ ਦੀ ਇੱਟ ਰੱਖੀਆਂ ਜਾ ਰਹੀਆਂ ਹਨ, ਜਿਸ ਮੌਕੇ ਅਰਦਾਸ ਪ੍ਰਮਾਤਮਾ ਤੋਂ ਓਟ ਆਸਰਾ ਲਿਆ ਜਾ ਰਿਹਾ ਤੇ ਅਰਦਾਸ ਕੀਤੀਆਂ ਜਾ ਰਹੀਆਂ। ਤੇ ਇਸ ਮੌਕੇ ਤੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਦੇ ਨਾਲ ਚੰਨੋ ਦੇ ਸਰਪੰਚ ਗੁਰਪ੍ਰੀਤ ਸਿੰਘ ਵੀ ਖੜੇ ਨਜ਼ਰ ਆ ਰਹੇ ਹਨ ਅਤੇ ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ।
ਪਾਤਸ਼ਾਹ ਸਾਹਿਬ ਸ੍ਰੀ ਗੁਰੂ
ਇਹਦੇ ਗੈਲ।
ਇਹਦੇ ਗੈਲ ਜੋ ਇਹਨੇ ਗੱਲ ਕਰਨੀ ਆ ਸਾਡੀ, ਬਸ ਠੀਕ ਆ।
ਕਰੇ ਗੱਲ ਸਾਡੀ ਨਾ ਕਰੇ। ਦੇਖ, 2-3 ਮਹੀਨੇ ਸਾਡਾ ਨਰੇਗਾ ਦਾ ਕੰਮ ਖੜਿਆ ਰਿਹਾ। ਹੁਣ ਸਾਡੇ ਵਰਗੀਆਂ ਬੁੜੀਆਂ ਖੇਰੀਆਂ ਨੇ, ਦਵਾਈ ਬੂਟੀ ਕਿੱਥੋਂ ਲਈਏ ਹੈਂ? ਅਸੀਂ ਚੁੱਪ ਕਰਕੇ ਇਹਨੂੰ ਕਹਿੰਦੇ ਤੇ ਪੁੱਤ ਕੰਮ ਲਿਆ ਦੇ, ਕੰਮ ਲਿਆ ਦੇ।
ਉਹ 'ਚ ਨਾ ਜਿਹੜਾ ਨਰੇਗਾ ਅੱਗੇ ਚੱਲਦੀ ਸੀ, ਉਹਦੇ 'ਚ ਕਈ ਕੰਮਾਂ 'ਚ ਨਰੇਗਾ ਕੇਂਦਰ ਸਰਕਾਰ ਨੇ ਬੰਦ ਕਰਤੀ। ਕਈ ਕੰਮਾਂ 'ਚ ਨਰੇਗਾ ਬੰਦ ਕਰਤੀ, ਜਿਹਦੇ ਕਰਕੇ ਜਿਹੜਾ ਕੰਮ ਖੜ ਗਿਆ, ਘਟ ਗਿਆ ਅੱਗੇ ਨਾਲੋਂ। ਅੱਗੇ ਨਾਲੋਂ 50% ਕੰਮ।
ਟੌਰ ਤਾਂ ਬਣਾ ਰੱਖੇ।
ਹਾਂ, ਚਲੋ।
ਪੰਚ ਨਾਲੇ ਸਾਡੀ ਟੌਰ ਆ ਜੀ।
ਚਲੋ, ਹੋਰ ਸੁਣਾਓ।
ਉਰੇ ਪਹੁੰਚੇ ਜੀ, ਚੰਨੋ ਵਿੱਚ ਸਟੇਡੀਅਮ ਦਾ ਉਦਘਾਟਨ ਕੀਤਾ ਗਿਆ। ਕੈ ਲੱਖ ਦੀ ਲਾਗਤ ਨਾਲ ਬਣੇਗਾ ਤੇ ਕਦੋਂ ਸਟਾਰਟ ਹੋਵੇਗਾ?
ਬਿਲਕੁਲ, ਅੱਜ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਦੀ ਸੋਚ ਹੈ ਕਿ ਸਾਡੇ ਪੰਜਾਬ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਇੱਕ ਚੰਗੇ ਪਾਸੇ, ਖੇਡਾਂ ਵਾਲੇ ਪਾਸੇ ਲਾ ਕੇ ਦੁਬਾਰਾ ਜਿਹੜਾ ਪੰਜਾਬ ਆ, ਹੱਸਦਾ ਵਸਦਾ ਰੰਗਲਾ ਪੰਜਾਬ ਜਿਹੜਾ ਅਸੀਂ ਸਿਰਜਣਾ। ਸੋ ਉਸੇ ਮਿਸ਼ਨ ਦੇ ਤਹਿਤ ਪਿੰਡਾਂ ਦੇ ਵਿੱਚ ਜਿਹੜੇ ਗਰਾਊਂਡ ਨੇ, ਪਲੇ ਗਰਾਊਂਡ ਨੇ ਜਿਹੜੇ, ਉਹ ਬਣਾ ਰਹੇ ਆ ਤੇ ਅੱਜ ਉਸੇ ਲੜੀ ਦੇ ਤਹਿਤ ਮੈਂ ਨਗਰ ਚੰਨੋ ਦੇ ਵਿੱਚ ਆਈ ਆ। ਸਾਰੀ ਪੰਚਾਇਤ, ਸਾਡੇ ਪਾਰਟੀ ਦੇ ਅਹੁਦੇਦਾਰ, ਚੇਅਰਮੈਨ ਸਾਹਿਬ ਸਾਰੇ ਖੜ੍ਹੇ ਆ ਤੇ ਉਹਦੇ ਵਿੱਚ ਤਕਰੀਬਨ 30 ਤੋਂ 31 ਲੱਖ ਰੁਪਏ ਦੀ ਲਾਗਤ ਦੇ ਨਾਲ ਇਸ ਗਰਾਊਂਡ ਦੇ ਵਿੱਚ ਜਿਹੜੀਆਂ ਚੀਜ਼ਾਂ ਦੀ ਕੋਈ ਕਮੀ ਹੈ, ਜਾਂ ਵਾਲੀਬਾਲ ਦਾ, ਫੁੱਟਬਾਲ ਦਾ, ਜਿਹੜੇ ਵੀ ਗਰਾਊਂਡ ਹੈਗੇ ਨੇ, ਹਨੇਰਾ ਹੁੰਦਾ ਇੱਥੇ ਬੱਚਿਆਂ ਦੇ ਖੇਡਣ ਨੂੰ ਹਾਈ ਮਾਸਕ ਜਿਹੜੀਆਂ ਲਾਈਟਾਂ ਚਾਹੀਦੀਆਂ ਹੁੰਦੀਆਂ ਨੇ, ਉਹ ਸਾਰੇ ਜਿਹੜੇ ਪ੍ਰਬੰਧ ਨੇ ਉਹ ਅਸੀਂ ਕਰਕੇ ਜਿਹੜਾ ਇੱਕ ਮਾਹੌਲ ਸਿਰਜ ਕੇ ਦੇਵਾਂਗੇ, ਜਿੱਥੇ ਸਾਡੇ ਜਿਹੜੇ ਨੌਜਵਾਨ ਨੇ ਉਹ ਆ ਕੇ ਇੱਥੇ ਖੇਡਣਗੇ, ਇੱਥੇ ਰੌਣਕ ਵਧੂਗੀ, ਸਿਹਤਮੰਦ ਹੋਣਗੇ। ਇੱਕ ਚੰਗਾ ਸਮਾਜ ਜਿਹੜਾ ਨਰੋਆ ਸਮਾਜ ਜਿਹੜਾ ਸਿਰਜਣ ਦੀ ਸ਼ੁਰੂਆਤ ਆ ਜਿਹੜੀ ਇਸ ਗਰਾਊਂਡ ਤੋਂ ਹੋਊਗੀ। ਸੋ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਮੁਹੱਈਆ ਕਰਾ ਕੇ ਦੇਵਾਂਗੇ। ਨੌਜਵਾਨ ਵੀ ਖੜ੍ਹੇ ਆ ਜਿਨ੍ਹਾਂ ਨੇ ਇੱਥੇ ਖੇਡਣਾ ਤੇ ਇਹਨਾਂ ਦੀ ਰਿਕੁਆਇਰਮੈਂਟ ਦੇ ਮੁਤਾਬਕ ਇਸ ਗਰਾਊਂਡ ਦੇ ਵਿੱਚ ਸਾਰੇ ਜਿਹੜੇ ਬਦਲਾਅ ਜਿਹੜੇ ਉਹ ਲਿਆਂਦੇ ਜਾਣਗੇ। ਇਹਨਾਂ ਦੀ ਇੱਕ ਜਿਹੜੀ ਡਿਮਾਂਡ ਹੈਗੀ ਆ, ਜਿਹੜਾ ਪ੍ਰੈਕਟਿਸ ਨੈੱਟ ਆ ਜਿਹੜਾ ਕ੍ਰਿਕਟ ਦੇ ਲਈ, ਉਹ ਐਸਟੀਮੇਟ ਦੇ ਵਿੱਚ ਨਹੀਂ ਸੀਗਾ, ਪਰ ਮੈਂ ਅਧਿਕਾਰੀਆਂ ਨੂੰ ਮੌਕੇ ਤੇ ਕਿਹਾ, ਉਹ ਨੈੱਟ ਵੀ ਜਿਹੜਾ ਲਗਾ ਕੇ ਇਹਨਾਂ ਨੂੰ ਉਹ ਲਗਾ ਕੇ ਅਸੀਂ ਜਿਹੜਾ ਇੱਥੇ ਦੇਵਾਂਗੇ ਤੇ ਸਾਡੇ ਨੌਜਵਾਨੀ ਹੈ ਜਿਹੜੀ ਉਹ ਇੱਕ ਚੰਗੇ ਰਸਤੇ ਤੇ ਜਾਊਗੀ, ਬੁਰੀਆਂ ਜਿਹੜੀਆਂ ਮਾੜੀਆਂ ਅਲਾਮਤਾਂ ਤੋਂ ਹਟ ਕੇ ਕੋਈ ਪੁਲਿਸ ਦੀ ਭਰਤੀ 'ਚ ਜਾਊਗਾ, ਕੋਈ ਆਰਮੀ ਦੀ ਭਰਤੀ 'ਚ ਜਾਊਗਾ ਤੇ ਇੱਥੇ ਖੇਡ ਕੇ ਇਹਨਾਂ ਗਰਾਊਂਡਾਂ 'ਚ ਸਾਡੇ ਬੱਚੇ ਜਿਹੜੇ ਅੱਗੇ ਜ਼ਿੰਦਗੀ 'ਚ ਵਧਣਗੇ।
ਮੈਡਮ, ਸਟੇਡੀਅਮ ਬਣ ਜਾਂਦੇ ਨੇ ਪਰ ਉੱਥੇ ਕੋਚਾਂ ਦਾ ਪ੍ਰਬੰਧ ਨਹੀਂ, ਬੱਚੇ ਸਿੱਖਣਗੇ ਕਿੱਥੋਂ? ਸਭ ਤੋਂ ਵੱਡੀ ਮੇਨ ਲੋੜ ਤਾਂ ਇਹਦੇ ਨਾਲ ਸਭ ਤੋਂ ਵੱਡੀ ਚੀਜ਼ ਦੀ ਲੋੜ ਹੈ।
ਬਿਲਕੁਲ, ਤੁਹਾਡੀ ਇਹ ਗੱਲ ਵਾਜਬ ਆ ਤੇ ਪਹਿਲੀ ਸਰਕਾਰ ਹੈ ਮਾਣਯੋਗ ਮੁੱਖ ਮੰਤਰੀ ਸਾਹਿਬ ਜਿਨ੍ਹਾਂ ਨੇ ਜਿਹੜੇ ਕੋਚ ਰੱਖੇ ਆ। ਅੱਜ ਸੰਗਰੂਰ ਦੇ ਵਿੱਚ ਕਬੱਡੀ ਕੋਚ ਵੀ ਸਾਡੇ ਕੋਲ ਆ ਚੁੱਕੇ ਨੇ, ਹਾਕੀ ਦੇ ਕੋਚ ਵੀ ਸਾਨੂੰ ਮਿਲ ਚੁੱਕੇ ਨੇ ਤੇ ਬਾਕਸਿੰਗ ਦੇ ਲਈ ਜਿਹੜੇ ਵੱਖ-ਵੱਖ ਕੋਚ ਨੇ ਉਹ ਸਾਡੇ ਕੋਲ, ਚਾਹੇ ਸੰਗਰੂਰ ਆ, ਚਾਹੇ ਭਵਾਨੀਗੜ੍ਹ ਆ, ਚਾਹੇ ਘਰਾਚੋਂ ਆ, ਅਸੀਂ ਇਹ ਵੱਖ-ਵੱਖ ਜਿਹੜੀਆਂ ਨਰਸਰੀਆਂ ਅਸੀਂ ਬਣਾਈਆਂ ਨੇ, ਕਿਉਂਕਿ ਹਰੇਕ ਪਿੰਡ ਦੇ ਵਿੱਚ ਹਰੇਕ ਗਰਾਊਂਡ 'ਚ ਅਸੀਂ ਕੋਚ ਨਹੀਂ ਦੇ ਸਕਦੇ, ਪਰ ਜਿਹੜੇ ਇੱਥੋਂ ਬੱਚੇ ਨਿਕਲਣਗੇ ਉਹਨਾਂ ਲਈ ਜਿਹੜੇ ਸਪੈਸ਼ਲ ਨੇ ਉਹ ਕੋਚ ਨੇ ਜਿਹੜੀਆਂ ਅਸੀਂ ਉਹ ਨਰਸਰੀਆਂ ਜਿਹੜੀਆਂ ਖੇਡ ਨਰਸਰੀਆਂ ਬਣਾਈਆਂ ਨੇ, ਉਹਨਾਂ ਨਰਸਰੀਆਂ ਦੇ ਵਿੱਚ ਅਸੀਂ ਕੋਚ ਦਿੱਤੇ ਨੇ ਤੇ ਜਿੱਥੇ ਵੀ ਕਿਤੇ ਜ਼ਰੂਰਤ ਹੋਊਗੀ ਉਹਨਾਂ ਬੱਚਿਆਂ ਨੂੰ ਹਰ ਇੱਕ ਜਿਹੜੀ ਸਹੂਲਤ ਆ ਉਹ ਮੁਹੱਈਆ ਕਰਵਾਈ ਜਾਊਗੀ।
ਜਿਹੜਾ ਮਟੀਰੀਅਲ ਹੈ ਮੈਡਮ, ਦੇਖਿਆ ਸੀ ਸੜਕਾਂ ਨੂੰ ਲੈ ਕੇ ਇੱਥੇ ਵੀ ਸਟੇਡੀਅਮ 'ਚ ਬੜਾ ਡਰ ਲੱਗ ਰਿਹਾ। ਠੇਕੇਦਾਰ ਕੰਮ ਕਰਦੇ ਨੇ ਪਰ ਜਿਹੜਾ ਮਟੀਰੀਅਲ ਹੈ ਬਹੁਤ ਹਲਕੇ ਪੱਧਰ ਦਾ ਲਾਇਆ ਜਾਂਦਾ ਹੈ, ਉਸ ਟਾਈਮ ਬਾਅਦ ਉਹ ਖਰਾਬ ਹੋ ਜਾਂਦਾ। ਸਰਕਾਰਾਂ ਆਪਣੇ ਵੱਲੋਂ ਤਾਂ ਪੈਸਾ ਪੂਰਾ ਤੁਸੀਂ ਭੇਜਦੇ ਹੋ, ਪਰ ਜਿਹੜੇ ਠੇਕੇਦਾਰ ਨੇ ਉਹ ਸਹੀ ਮਟੀਰੀਅਲ ਨਹੀਂ ਲਾਉਂਦੇ, ਫਿਰ ਉੱਥੇ ਵਿਵਾਦ ਖੜ੍ਹੇ ਹੋ ਜਾਂਦੇ ਨੇ।
ਦੂਜੇ ਆ ਕੇ ਪਾਰਟੀਆਂ ਫਿਰ ਉਹਤੇ ਵਿਵਾਦ ਖੜੇ ਕਰਦੇ ਨੇ, ਉਹਦੇ ਲਈ ਕਿਵੇਂ ਵੇਖੋਗੇ?
ਦੇਖੋ, ਤੁਹਾਡੀ ਗੱਲ ਬਿਲਕੁਲ ਵਾਜਬ ਹੈ। ਪਿਛਲੇ ਦਿਨੀ ਜੋਗਿੰਦਰ ਬਸਤੀ ਰੋਡ ਦੀ, ਸੰਗਰੂਰ ਡੀਸੀ ਰੋਡ ਦੀ ਜਿਹੜੀ ਕੰਪਲੇਂਟ ਆਈ ਸੀਗੀ ਔਰ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਮੈਂ ਧਿਆਨ ਦੇ ਵਿੱਚ ਵੀ ਲਿਆਤਾ ਸੀਗਾ। ਉਹਨਾਂ ਦੇ ਨਾਲ ਮੇਰੀ ਲੰਬੀ ਚੌੜੀ ਡਿਟੇਲ ਦੇ ਵਿੱਚ ਗੱਲਬਾਤ ਵੀ ਹੋਈ ਹੈ ਔਰ ਉਸ ਤੋਂ ਬਾਅਦ ਉਹਨਾਂ ਅਧਿਕਾਰੀਆਂ ਦੇ ਉੱਤੇ ਅਸੀਂ ਕਾਰਵਾਈ ਵੀ ਕਰ ਰਹੇ ਹਾਂ। ਈਵਨ ਲੱਖੇਵਾਲ ਪਿੰਡ ਜਿਹੜੀ ਸੜਕ ਹੈ, ਉਹਦਾ ਕੰਮ ਆ ਜਿਹੜਾ ਉਹਨੇ ਕੀਤਾ, ਜੋ ਪਿਛਲੇ ਦਿਨੀ ਜੋ ਕੰਮ ਕਰਕੇ ਗਏ ਨੇ, ਉਹ ਕੰਮ ਵੀ ਅਸੀਂ ਜਿਹੜਾ ਡਿਪਾਰਟਮੈਂਟ ਨੇ ਜਿਹੜਾ ਰਿਜੈਕਟ ਕਰ ਦਿੱਤਾ ਹੈਗਾ, ਉਹਨੂੰ ਰੱਦ ਕਰ ਦਿੱਤਾ ਹੈਗਾ, ਕੋਈ ਉਹਦੀ ਪੇਮੈਂਟ ਨਹੀਂ ਹੋਊਗੀ ਤੇ ਜਿਹੜੀ ਬਣਦੀ ਅਗਲੀ ਜਿਹੜੀ ਕਾਨੂੰਨੀ ਕਾਰਵਾਈ ਹੈ, ਉਹ ਵੀ ਕਾਰਵਾਈ ਕੀਤੀ ਜਾਣੀ ਹੈ। ਤੇ ਮੈਂ ਪਹਿਲਾਂ ਵੀ ਕਿਹਾ ਸੀ, ਅੱਜ ਫੇਰ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਦੁਬਾਰਾ ਕਹਿ ਦਿੰਦੀ ਹਾਂ, ਚਾਹੇ ਕੋਈ ਅਫਸਰ ਹੈ, ਚਾਹੇ ਕੋਈ ਠੇਕੇਦਾਰ ਹੈ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਵੀ ਜਿਹੜੇ ਕਮਿਸ਼ਨ ਵਾਲੇ ਤੇ ਭਾਈ ਉਹਨਾਂ ਨੂੰ 3.5 3.75 ਸਾਲ ਪਹਿਲਾਂ ਲੋਕਾਂ ਨੇ ਘਰਾਂ ਨੂੰ ਤੋਰਤਾ। ਸੋ ਇੱਥੇ ਕੋਈ ਵੀ ਕੰਮ ਦੇ ਵਿੱਚ ਕੋਤਾਹੀ, ਚਾਹੇ ਮਟੀਰੀਅਲ ਦੇ ਵਿੱਚ ਕੋਈ ਚੀਜ਼ ਦੀ ਲੈ ਕੇ ਗੜਬੜੀ ਹੋਵੇ, ਉਹ ਬਰਦਾਸ਼ਤ ਨਹੀਂ ਹੋਊਗੀ। ਇੱਕ ਨੰਬਰ ਦਾ ਜਿਹੜਾ ਕੰਮ ਹੋਊਗਾ ਤੇ ਪਿੰਡ ਦੇ ਲੋਕ ਤੇ ਪਿੰਡ ਦੀ ਪੰਚਾਇਤ ਖੜੀ ਆ। ਮੈਂ ਆਉਣ ਸਾਰ ਪਹਿਲਾਂ ਹੀ ਇਹਨਾਂ ਨੂੰ ਕਹਿਤਾ ਸੀ ਕਿ ਤੁਸੀਂ ਕੰਮ ਆ ਜਿਹੜਾ ਕੋਲ ਖੜ ਕੇ ਕਰਾਉਣਾ, ਕਿਉਂਕਿ ਸਾਡੀ ਜ਼ਿੰਮੇਵਾਰੀ ਹੈ ਗ੍ਰਾਂਟ ਦੇਣੀ ਹੈ, ਕੰਮ ਸ਼ੁਰੂ ਕਰਾਉਣੇ ਨੇ ਤੇ ਕੰਮ ਨੂੰ ਖਤਮ ਕਰਾਉਣਾ। ਉਹਦੀ ਮਟੀਰੀਅਲ ਦੀ ਜ਼ਿੰਮੇਵਾਰੀ ਜਿੱਥੇ ਅਫਸਰਾਂ ਦੀ ਬਣਦੀ ਹੈ, ਉੱਥੇ ਮੈਂ ਪਿੰਡ ਵਾਲਿਆਂ ਨੂੰ ਵੀ ਕਹਿੰਦੀ ਹਾਂ, ਪੰਚਾਇਤ ਨੂੰ ਵੀ ਕਹਿੰਦੀ ਹਾਂ ਕਿ ਤੁਸੀਂ ਵੀ ਗੇੜਾ ਰੱਖਿਆ ਕਰੋ ਤੇ ਤਾਂ ਜੋ ਕੰਮ ਆ ਜਿਹੜਾ ਸਹੀ ਤਰੀਕੇ ਨਾਲ ਚੜ੍ਹ ਸਕੇ ਤੇ ਲੋਕਾਂ ਦਾ ਇੱਕ ਇੱਕ ਰੁਪਈਆ ਉਹਨੂੰ ਸਹੀ ਤਰੀਕੇ ਨਾਲ ਲਾਉਣ ਦੀ ਜ਼ਿੰਮੇਵਾਰੀ ਜਿਹੜੀ ਸਾਡੀ ਬਣਦੀ ਹੈ, ਸੋ ਅਸੀਂ ਆਪਣੀ ਜ਼ਿੰਮੇਵਾਰੀ ਨੂੰ ਨਿਭਾਵਾਂਗੇ।
ਨਕਟਿਆਂ ਦੇ ਇੱਕ ਬਿੰਬੜ ਤੋਂ ਸੜਕ ਬਣੀ ਹੈ, ਉਹਦਾ ਵੀ ਮਟੀਰੀਅਲ ਆ, ਉਹ ਵੀ ਹਾਲਾਤ ਹੀ ਬਣੇ ਹੋਏ ਨੇ। ਸੜਕ ਤਾਜੀ ਬਣੀ ਹੈ, ਤੀਜੇ ਦਿਨ ਉਹ ਖਰਾਬ ਹੋਣੀ ਸ਼ੁਰੂ ਹੋ ਚੁੱਕੀ ਹੈ, ਉਹ ਟੁੱਟ ਵੀ ਸ਼ੁਰੂ ਹੋ ਚੁੱਕੀ ਹੈ, ਵੀ ਉਹਦੇ ਲਈ ਕਿਵੇਂ ਦੇਖਦੇ ਹੋ?
ਨਕਟੇ ਵਾਲੀ ਮੇਰੇ ਧਿਆਨ 'ਚ ਨਹੀਂ ਆਈ, ਤੁਸੀਂ ਹੁਣੀ ਲਿਆਂਦੀ, ਮੈਂ ਉਹਨੂੰ ਚੈੱਕ ਕਰਾ ਲੈਣੀ ਹੈ, ਪਰ ਜਿਹੜੀਆਂ ਚਾਰ ਸੜਕਾਂ ਆਈਆਂ ਸੀਗੀਆਂ, ਉਹਨਾਂ ਦੇ ਉੱਤੇ ਐਕਸ਼ਨ ਜਿਹੜਾ ਹੋਣ ਜਾ ਰਿਹਾ।
ਤਾਂ ਮੈਡਮ ਅੱਜ
ਇਸ ਤੋਂ ਬਾਅਦ ਮੈਂ ਹੁਣ ਘਰਾਚੋਂ ਚੱਲੀ ਆ ਜੀ ਤੇ ਮੇਰੇ ਹਲਕੇ ਦੇ ਵਿੱਚ ਟੋਟਲ ਜਿਹੜੇ 30 ਜਿਹੜੇ ਪਲੇ ਗਰਾਊਂਡ ਨੇ ਜਿਹੜੇ ਉਹ ਵੱਡੇ ਜਿਹੜੇ ਬਣਨ ਜਾ ਰਹੇ ਨੇ, ਉਹਨਾਂ ਦੇ ਵਿੱਚੋਂ ਤਿੰਨ ਦਾ ਉਦਘਾਟਨ ਅਸੀਂ ਪਿਛਲੇ ਦਿਨੀ ਕਰ ਚੁੱਕੇ ਸੀ ਤੇ ਦੋ ਦਾ ਅੱਜ ਰੱਖਿਆ ਹੋਇਆ ਤੇ ਇਸ ਤੋਂ ਬਾਅਦ 25 ਜਿਹੜੇ ਹੋਰ ਪਲੇ ਗਰਾਊਂਡ ਨੇ, ਉਹਨਾਂ ਦਾ ਉਦਘਾਟਨ ਅਸੀਂ ਵੱਖ-ਵੱਖ ਜਿਹੜੇ ਪਿੰਡਾਂ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਕਰਨ ਜਾ ਰਹੇ ਹਾਂ।
ਟਾਈਮ 'ਚ ਮੈਂ
ਦੇਖੋ, ਸਾਡਾ ਜਿਹੜਾ ਮਿਸ਼ਨ ਹੈ, ਮੁੱਖ ਮੰਤਰੀ ਸਾਹਿਬ ਦੀ ਜਿਹੜੀ ਸੋਚ ਹੈ, ਪੰਜਾਬ ਨੂੰ ਹੱਸਦਾ ਵਸਦਾ ਰੰਗਲਾ ਪੰਜਾਬ ਬਣਾਉਣਾ, ਤੇ ਉਹਦੀ ਸ਼ੁਰੂਆਤ ਆ ਜਿਹੜੀ ਉਹ ਸਾਡੀ ਨੌਜਵਾਨੀ ਤੋਂ ਹੋਣੀ ਹੈ। ਸੋ ਨੌਜਵਾਨੀ ਨੂੰ ਜਿਹੜਾ ਉਹਨਾਂ ਨੂੰ ਸਹੀ ਰਸਤੇ ਤੇ ਪਾਉਣ ਲਈ ਦੋ ਹੀ ਚੀਜ਼ਾਂ ਨੇ, ਜਾਂ ਤਾਂ ਉਹਨਾਂ ਨੂੰ ਰੁਜ਼ਗਾਰ ਜਿਹੜਾ ਮੁਹੱਈਆ ਕਰਾਇਆ ਜਾਵੇ। ਅੱਜ ਤਕਰੀਬਨ 60,000 ਦੇ ਕਰੀਬ ਜਿਹੜੀ ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ ਨੇ, ਬਿਨਾਂ ਕਿਸੇ ਸਿਫਾਰਸ਼ ਤੋਂ, ਬਿਨਾਂ ਕਿਸੇ ਜਿਹੜਾ ਰਿਸ਼ਵਤ ਤੋਂ ਜਿਹੜੇ ਅੱਜ ਉਹਨਾਂ ਨੂੰ ਨੌਕਰੀਆਂ ਮਿਲੀਆਂ ਨੇ, ਔਨ ਮੈਰਿਟ ਨੌਕਰੀਆਂ ਮਿਲ ਰਹੀਆਂ ਨੇ ਔਰ ਬੱਚਿਆਂ ਦੇ ਵਿੱਚ ਉਤਸ਼ਾਹ ਵਧਿਆ। ਅੱਜ ਜਿਹੜੇ ਆਈਲੈਟਸ ਸੈਂਟਰ ਜਿਹੜੇ ਬੰਦ ਹੋ ਕੇ ਕੋਚਿੰਗ ਸੈਂਟਰਾਂ ਦੇ ਵਿੱਚ ਤੁਸੀਂ ਜਾ ਕੇ ਦੇਖੋਗੇ ਕਿ ਗਿਣਤੀ ਭਾਰੀ ਹੈ। ਅਸੀਂ ਉਹਨਾਂ ਦੇ ਲਈ ਲਾਇਬ੍ਰੇਰੀਆਂ ਜਿਹੜੀਆਂ ਪਿੰਡਾਂ ਦੇ ਵਿੱਚ ਬਣਾ ਰਹੇ ਹਾਂ। ਸੰਗਰੂਰ ਦੀ ਲਾਇਬ੍ਰੇਰੀ ਦੇਖੋ, ਥੋੜ੍ਹੇ ਦਿਨਾਂ ਦੇ ਵਿੱਚ ਭਵਾਨੀਗੜ੍ਹ ਦੀ ਲਾਇਬ੍ਰੇਰੀ ਜਿਹੜੀ ਆਪਣੀ ਬਣ ਕੇ ਤਿਆਰ ਹੋ ਗਈ, ਉਹਦਾ ਵੀ ਉਦਘਾਟਨ ਕਰਨ ਜਾ ਰਹੇ ਹਾਂ। ਔਰ ਪਿੰਡਾਂ ਦੇ ਵਿੱਚ ਅਸੀਂ ਲਾਇਬ੍ਰੇਰੀਆਂ, ਚੰਨੋ ਪਿੰਡ ਦੇ ਵਿੱਚ ਅਸੀਂ ਲਾਇਬ੍ਰੇਰੀ ਬਣਾਈ ਹੈ, ਜਿੱਥੇ ਜਿਹੜਾ ਨੈੱਟ, ਵਾਈਫਾਈ ਸਾਰਾ ਕੁਝ, ਸਾਰੀਆਂ ਉਹ ਕਿਤਾਬਾਂ ਦਿੱਤੀਆਂ ਨੇ, ਜਿਹੜੀਆਂ ਵੀ ਕਿਤਾਬਾਂ ਪੜ੍ਹ ਕੇ ਕੋਈ IAS, IPS officer ਬਣਦੇ ਆ। ਸੋ ਉਸ ਪਾਸੇ, ਪੜ੍ਹਾਈ ਵਾਲੇ ਪਾਸੇ ਵੀ ਅਸੀਂ ਜਿਹੜਾ ਲੱਗੇ ਹੋਏ ਆ ਤੇ ਨਾਲ ਖੇਡਾਂ ਵਾਲੇ ਪਾਸੇ ਇੱਕ ਨਰੋਆ ਤੇ ਤੰਦਰੁਸਤ ਪੰਜਾਬ ਸਿਰਜਣ ਦੇ ਲਈ ਸਾਡੀ ਨੌਜਵਾਨੀ ਨੂੰ ਖੇਡਾਂ ਵਾਲੇ ਪਾਸੇ ਜਿਹੜਾ ਉਤਸ਼ਾਹਿਤ ਕਰਨ ਦੇ ਲਈ ਅਸੀਂ ਖੇਡਾਂ ਜਿਹੜੇ ਗਰਾਊਂਡਾਂ ਦੇ ਵਿੱਚ ਹਰ ਉਹ ਸਹੂਲਤ ਜਿਹੜੀ ਉਹਨਾਂ ਨੂੰ, ਚਾਹੇ ਲਾਈਟਿੰਗ ਦਾ ਪ੍ਰਬੰਧ ਹੋਵੇ, ਚਾਹੇ ਟੋਇਲਟਸ ਦਾ ਪ੍ਰਬੰਧ ਹੋਵੇ, ਚਾਹੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੋਵੇ, ਚਾਹੇ ਨੈੱਟ, ਚਾਹੇ ਬਾਲ, ਚਾਹੇ ਕ੍ਰਿਕਟ, ਕਿਸੇ ਚੀਜ਼ ਦਾ ਪ੍ਰਬੰਧ ਹੋਵੇ, ਉਹ ਸਾਰੇ ਇਹਨਾਂ ਦੇ ਯੂਥ ਕਲੱਬਾਂ ਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਅਸੀਂ ਉਹ ਜਿਹੜੇ ਉਹਨਾਂ ਨੂੰ ਪ੍ਰਬੰਧ ਕਰਕੇ ਪਿੰਡਾਂ ਦੇ ਵਿੱਚ ਅਸੀਂ ਦੇ ਰਹੇ ਹਾਂ।